ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਜਿਹੜੀ ਮੈਂ ਤੁਹਾਡੇ ਨਾਲ ਪੰਜਾਬ ਦੀ ਘਟਨਾ ਸ਼ੇਅਰ ਕਰਨ ਲੱਗਿਆ, ਇਹ ਘਟਨਾ ਸੁਣਨ ਤੋਂ ਬਾਅਦ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਇੱਕ ਛੋਟੀ ਜਿਹੀ ਗੱਲ ਤੋਂ, ਇੱਕ ਨਾਰਮਲ ਜਿਹੀ ਗੱਲ ਸੀ, ਜਿਸ ਤੋਂ ਕਿ ਐਡਾ ਵਿਵਾਦ ਵਧਿਆ, ਇੱਕ ਪੰਜਾਹ ਸਾਲ ਦੇ ਵਿਅਕਤੀ ਦਾ ਕਤਲ ਕਰਤਾ। ਉਹਦਾ ਕੀ ਕਾਰਨ ਸੀ? ਸਿਰਫ ਕੇਲਿਆਂ ਪਿੱਛੇ। ਕਿਵੇਂ ਕਤਲ ਹੋਇਆ, ਕੀ ਗੱਲਬਾਤ ਹੋਈ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਇਹ ਜਿਹੜੀ ਘਟਨਾ ਗੀ ਪੂਰੀ ਪੰਜਾਬ ਦੇ ਖੰਨਾ ਦੀ ਹੈ, ਪਿੰਡ ਬੀਜਾ ਦੀ ਹੈ। ਉੱਥੇ ਕੀ ਹੋਇਆ ਦੋਸਤੋ, ਇੱਕ ਤਜਿੰਦਰ ਬੋਬੀ ਨਾਂ ਦਾ ਆਦਮੀ ਸੀ ਜਿਹੜਾ ਉਹ ਕੇਲਿਆਂ ਦੇ ਕਾਰੋਬਾਰ ਕਰਦਾ ਸੀ, ਜਾਂ ਆਪਾਂ ਕਹਿ ਦਈਏ ਵੀ ਦੁਕਾਨ ਕਰਦਾ ਸੀਗਾ। ਉਹਦਾ ਇੱਕ ਕੰਮਕਾਰ ਵਾਲਾ ਮੁੰਡਾ ਰੱਖਿਆ ਸੀ ਚੰਦੇਸ਼ਵਰ। ਕੀ ਹੋਇਆ, ਜਿਹੜਾ ਤਜਿੰਦਰ ਬੋਬੀ ਸੀ ਉਹ ਘਰੇ ਚਲਾ ਗਿਆ, ਤਾਂ ਉਸ ਤੋਂ ਬਾਅਦ ਉਹਦੇ ਜਿਹੜਾ ਕਾਰੀਗਰ ਰੱਖਿਆ ਹੁੰਦਾ ਉਸ ਕੋਲ ਕੋਈ ਵਿਅਕਤੀ ਆਉਂਦਾ, ਉਹ ਵਿਅਕਤੀ ਆ ਕੇ ਉਸ ਤੋਂ ਕੇਲੇ ਲੈਂਦਾ ਅਤੇ ਉਹ ਪੈਸੇ ਨਹੀਂ ਦਿੰਦਾ। ਇਸ ਗੱਲ ਤੋਂ ਜਿਹੜਾ ਚੰਦੇਸ਼ਵਰ ਹੈ ਉਹ ਉਸ ਵਿਅਕਤੀ ਨੂੰ ਕਹਿੰਦਾ ਵੀ ਤੂੰ ਭਾਈ ਪੈਸੇ ਦੇ, ਕੇਲੇ ਖਾਧੇ ਆ। ਉਹ ਇਸ ਗੱਲ ਤੋਂ ਉਸਨੂੰ ਬੋਲਣ ਲੱਗ ਜਾਂਦਾ ਅਤੇ ਲੜਾਈ ਵੱਧ ਜਾਂਦੀ ਹੈ। ਲੜਾਈ ਵਧਣ ਤੋਂ ਬਾਅਦ ਜਿਹੜਾ ਚੰਦੇਸ਼ਵਰ ਹੈ ਉਹ ਆਪਣੇ ਮਾਲਕ ਤਜਿੰਦਰ ਬੋਬੀ ਨੂੰ ਫੋਨ ਕਰਕੇ ਬੁਲਾਉਂਦਾ, ਅਤੇ ਜਦੋਂ ਬੋਬੀ ਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਹ ਜਿਹੜਾ ਦੂਸਰਾ ਵਿਅਕਤੀ ਹੁੰਦਾ ਉਹ ਵੀ ਆਪਣੇ ਦੋ ਚਾਰ ਹੋਰ ਬੰਦਿਆਂ ਨੂੰ ਬੁਲਾ ਲੈਂਦਾ ਅਤੇ ਆਪਣੇ ਇੱਕ ਲੜਕੀ ਨੂੰ ਬੁਲਾ ਲੈਂਦਾ ਨਾਲ। ਤਾਂ ਗੱਲ ਇੰਨੀ ਵੱਧ ਜਾਂਦੀ ਕਿ ਜਦੋਂ ਆਉਣ ਸਾਰ ਉਹ ਜਿਹੜਾ ਮੁਲਜ਼ਮ ਹੁੰਦਾ ਉਹਦੇ ਬੰਦੇ ਆਉਂਦੇ ਨੇ, ਤਾਂ ਆਉਣ ਸਾਰ ਬੋਬੀ ਦੇ ਸਿਰ ਦੇ ਉੱਤੇ ਮੁੱਕਾ ਮਾਰਦੇ ਨੇ, ਅਤੇ ਬੋਬੀ ਜਿਹੜਾ ਉਹ ਪਹਿਲਾਂ ਹਾਰਟ ਦਾ ਮਰੀਜ਼ ਹੁੰਦਾ, ਇਸ ਕਰਕੇ ਉਸਦੀ ਹਾਲਤ ਆ ਜਿਹੜੀ ਉਹ ਵਿਗੜ ਜਾਂਦੀ ਹੈ। ਪਹਿਲਾਂ ਤਾਂ ਉਸਨੂੰ ਖੰਨਾ ਦੇ ਨਿੱਜੀ ਹੋਸਪਿਟਲ 'ਚ ਲੈ ਕੇ ਜਾਂਦੇ ਨੇ, ਉੱਥੇ ਡਾਕਟਰ ਉਹਨੂੰ ਵਾਪਸ ਮੋੜ ਦਿੰਦੇ ਨੇ। ਤਾਂ ਉਸ ਤੋਂ ਬਾਅਦ ਉਸਨੂੰ ਸਿਵਲ ਹੋਸਪਿਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਸਿਵਲ ਵਾਲੇ ਉਸਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਤਾਂ ਦੋਸਤੋ, ਉਸ ਤੋਂ ਬਾਅਦ ਪੁਲਿਸ ਆਉਂਦੀ ਹੈ, ਪੁਲਿਸ ਨੂੰ ਖਬਰ ਮਿਲਦੀ ਹੈ ਤਾਂ ਡੀ ਐਸ ਪੀ ਅੰਮ੍ਰਿਤਪਾਲ ਸਿੰਘ ਆਉਂਦੇ ਨੇ, ਤਾਂ ਨਾਲ ਉਹਨਾਂ ਦੇ ਐਸ ਐਚ ਓ ਸੁਖਵਿੰਦਰਪਾਲ ਸਿੰਘ ਜੀ ਆਉਂਦੇ ਨੇ। ਤਾਂ ਉਹ ਜਦੋਂ ਪੂਰੀ ਘਟਨਾ ਨੂੰ ਜਾਣਦੇ ਨੇ, ਜਾਣਨ ਤੋਂ ਬਾਅਦ ਉਹ ਸੀ ਸੀ ਟੀ ਵੀ ਕੈਮਰੇ ਫਰੋਲਦੇ ਨੇ, ਤਾਂ ਉਹਨਾਂ ਨੂੰ ਪੂਰਾ ਪਤਾ ਲੱਗਦਾ ਵੀ ਕੇਲਿਆਂ ਪਿੱਛੇ ਕਿਵੇਂ ਇਹਨਾਂ ਵਿਅਕਤੀਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਕਿਉਂਕਿ ਕਈ ਵਾਰ ਜਿਵੇਂ ਹੁਣ ਆਪਾਂ ਦੋ ਦੁਕਾਨਦਾਰ ਹੁੰਦੇ ਨੇ, ਉਹ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਕਈ ਵਾਰ ਕੋਈ ਲੜਾਈ ਝਗੜਾ ਹੁੰਦਾ, ਖੜ੍ਹ ਜਾਂਦੇ ਨੇ। ਤਾਂ ਇਸੇ ਤਰ੍ਹਾਂ ਜਿਹੜਾ ਤਜਿੰਦਰ ਬੋਬੀ ਆ ਉਹ ਵੀ ਉੱਥੇ ਖੜ੍ਹਾ ਸੀਗਾ ਅਤੇ ਉਹਨਾਂ ਨੇ ਕੈਮਰਾ ਦੇ ਵਿੱਚ ਦੇਖਿਆ ਵੀ ਇਹ ਸੜਕ ਪਾਰ ਕਰਕੇ ਆ ਰਿਹਾ ਸੀਗਾ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਹਮਲਾ ਕੀਤਾ ਅਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਆ। ਤਾਂ ਹੁਣ ਪੁਲਿਸ ਨੇ ਕਾਰਵਾਈ ਕਰਕੇ ਦੋਸ਼ੀਆਂ ਦੀ ਭਾਲ ਆ ਜਿਹੜੀ ਸ਼ੁਰੂ ਕਰ ਦਿੱਤੀ ਆ। ਦੋਸਤੋ, ਗੱਲ ਤਾਂ ਇਹ ਆ ਵੀ ਛੋਟੀ ਜਿਹੀ ਗੱਲ ਨੇ ਇੱਕ ਖੂਨੀ ਰੂਪ ਧਾਰ ਲਿਆ, ਇੱਕ ਵਿਅਕਤੀ ਦੀ ਜਾਨ ਚਲੀ ਗਈ। ਵੀ ਮਸਲਾ ਛੋਟਾ ਸੀ, ਇਹਨੂੰ ਸੁਲਝਾਇਆ ਵੀ ਜਾ ਸਕਦਾ ਸੀ, ਪਰ ਅੱਜ ਦੇ ਟਾਈਮ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਜਿਹੜੀ ਸਹਿਣਸ਼ੀਲਤਾ ਉਹ ਬਹੁਤ ਘੱਟ ਗਈ ਹੈ। ਪਤਾ ਨਹੀਂ ਦਾ ਖੁਰਾਕ ਦਾ ਕੋਈ ਮਸਲਾ ਜਾਂ ਫਿਰ ਸਾਡੇ ਲੋਕਾਂ ਦਾ ਖੂਨ ਹੀ ਇਸ ਤਰੀਕੇ ਦਾ ਹੋ ਚੁੱਕਿਆ ਵੀ ਇੱਕ ਦੂਜੇ ਪ੍ਰਤੀ ਨਫ਼ਰਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਪੈਦਾ ਹੋ ਚੁੱਕੀ ਹੈ। ਨਫ਼ਰਤ ਪੈਦਾ ਕਰਨ ਵਾਲੇ ਲੋਕ ਆਸੇ-ਪਾਸੇ ਸਾਡੇ ਬੈਠੇ ਨੇ, ਉਹ ਸਾਡੇ 'ਚ ਨਫ਼ਰਤ ਵੀ ਭਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਬਹੁਤ ਸਾਰੇ ਲੋਕ ਜਿਹੜੇ ਸੂਝਵਾਨ ਲੋਕ ਨੇ ਉਹ ਉਹਨਾਂ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਉਹ ਆਪਣੇ ਟਾਰਗੇਟ ਵੱਲ ਧਿਆਨ ਰੱਖਦੇ ਨੇ, ਨਾ ਕਿ ਇਹਨਾਂ ਲੋਕਾਂ ਵੱਲ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਜ਼ਰੂਰ ਦਿਓ। ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਭ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।